ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ। ਈਵਨਿੰਗ ਦਾ ਟਾਈਮ ਆ ਜੀ ਪੌਣੇ ਕੁ ਪੰਜ ਦਾ, ਤੇ ਬਸ ਚਾਹ ਦਾ ਟਾਈਮ ਹੋਇਆ ਪਿਆ ਸੀਗਾ ਤੇ ਮੈਂ ਬੱਚਿਆਂ ਲਈ ਇੱਥੇ ਸੈਂਡਵਿਚ ਬਣਾਉਣ ਦੀ ਤਿਆਰੀ ਕਰ ਰਹੀ ਸੀ, ਜਿਸ ਦੇ ਲਈ ਆਲੂ ਮੈਂ ਪਹਿਲਾਂ ਉਬਾਲ ਕੇ ਰੱਖ ਲਏ ਸੀਗੇ ਤੇ ਉਹਨਾਂ ਨੂੰ ਹੁਣ ਛਿੱਲ ਲੂੰਗੀ ਉੱਪਰੋਂ। ਤੇ ਪਤਾ ਨਹੀਂ ਤਾਂ ਇਹ ਨਵੇਂ ਆਲੂ ਹੋਣ ਕਰਕੇ ਤੇ ਪਤਾ ਨਹੀਂ ਜ਼ਿਆਦਾ ਠੰਡੇ ਹੋ ਗਏ ਕਰਕੇ ਤੇ ਵੀ ਇਹਨਾਂ ਦਾ ਛਿਲਕਾ ਉਤਰ ਨਹੀਂ ਰਿਹਾ ਸੀ ਚੰਗੀ ਤਰ੍ਹਾਂ, ਤੇ ਮੈਂ ਕਰਦ ਦੇ ਨਾਲ ਹੀ ਇਹਨਾਂ ਦਾ ਛਿਲਕਾ ਉਤਾਰ ਲੂੰਗੀ। ਤੇ ਚੌਪਰ ਦੇ ਵਿੱਚ ਮੈਂ ਤਿੰਨ ਪਿਆਜ਼ ਚੌਪ ਕਰਕੇ ਰੱਖ ਲਏ ਸੀਗੇ ਤੇ ਬਸ ਆਲੂ ਛਿੱਲ ਕੇ ਤੇ ਉਸ ਤੋਂ ਬਾਅਦ ਪਹਿਲਾਂ ਚਾਹ ਧਰੂੰਗੀ। ਚਾਹ ਬਣਦੇ ਬਣਦੇ ਤੇ ਨਾਲ ਸੈਂਡਵਿਚ ਬਣਾ ਕੇ ਰੱਖ ਲੂੰਗੀ ਮੈਂ। ਬਸ ਅਰਮਾਨ ਵੀ ਆ ਗਿਆ ਸੀ ਇੱਥੇ। ਤੇ ਆਲੂਆਂ ਨੂੰ ਹੁਣ ਮੈਂ ਮੈਸ਼ ਕਰ ਲੂੰਗੀ ਹੱਥਾਂ ਦੇ ਨਾਲ ਚੰਗੀ ਤਰ੍ਹਾਂ, ਤੇ ਪਿਆਜ਼ ਜਿਹੜੇ ਚੌਪ ਕਰਕੇ ਰੱਖੇ ਆ ਤੇ ਉਹ ਵੀ ਇਸ ਦੇ ਵਿੱਚ ਪਾ ਦੂੰਗੀ। ਅਰਮਾਨ ਨਾਲ ਗੱਲ ਕਰ ਰਹੀ ਸੀ ਇੱਥੇ ਮੈਂ, ਤੇ ਬਸ ਮੈਂ ਉਹਨੂੰ ਕਾਹਲੀ ਹੋ ਜਾਂਦੀ ਹੁਣ ਸਾਰੇ ਪਹਿਲਾਂ ਇਹੀ ਗੱਲ ਪੁੱਛਦਾ ਵੀ ਮੰਮਾ ਕੀ ਬਣਾਇਆ ਖਾਣ ਨੂੰ। ਤੇ ਜਦੋਂ ਜਾਂਦਾ ਸਕੂਲ ਸਵਾ ਕੁ ਬਾਰਾਂ ਵਜੇ ਜਾਂਦਾ ਹੁੰਦਾ, ਤੇ ਮੈਂ ਉਹਨੂੰ ਬਹੁਤ ਕਹਿਣੀ ਹੁੰਦੀ ਆ ਵੀ ਭਾਵੇਂ ਤੂੰ ਚਾਹ ਨਾਲ ਇੱਕ ਅੱਧਾ ਪਰੌਂਠਾ ਖਾ ਜਿਆ ਕਰ, ਵੀ ਖਾ ਕੇ ਜਾਇਆ ਕਰ, ਤੇ ਪਰ ਪਤਾ ਨਹੀਂ ਉਹਨੂੰ ਕੀ ਆਦਤ ਹੀ ਬਣ ਗਈ ਆ ਹੁਣ ਤੇ ਵੀ ਨਹੀਂ ਖਾ ਕੇ ਜਾਂਦਾ ਖਾਣਾ ਦੁਪਹਿਰ ਦਾ। ਲਓ ਜੀ, ਮੈਂ ਪਿਆਜ਼ ਵੀ ਪਾ ਲਏ ਸੀ ਉਸਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਪਹਿਲਾਂ ਮੈਂ ਚਾਹ ਧਰਦੀ ਹੈਗੀ। ਚਾਹ ਧਰ ਕੇ ਤੇ ਬਸ ਨਾਲ ਨਾਲ ਬਣਾ ਲਾਂਗੇ ਆਪਾਂ ਸੈਂਡਵਿਚ ਤੇ ਦਿੰਨੇ ਅਰਮਾਨ ਨੂੰ ਪਹਿਲਾਂ ਬਣਾ ਕੇ। ਤੇ ਪ੍ਰਭ ਛੱਤ 'ਤੇ ਖੇਡ ਰਹੀ ਸੀ ਇਸ ਟਾਈਮ 'ਤੇ, ਬਸ ਉਹ ਘੰਟਾ ਕੁ ਖੇਡ ਲੈਂਦੀ ਆ ਉਸ ਟਾਈਮ 'ਤੇ ਛੱਤ 'ਤੇ ਹੀ, ਤੇ ਬਾਹਰ ਤਾਂ ਨਹੀਂ ਜਾਂਦੀ ਗੀ। ਤੇ ਉਸ ਨੂੰ ਵੀ ਬੁਲਾ ਲਾਂਗੇ ਨੀਚੇ ਆਪਾਂ। ਚਾਹ ਮਿੱਠਾ ਮੈਂ ਪਾਤਾ ਹੁਣ, ਤੇ ਬਸ ਨਾਲ ਨਾਲ ਹੁਣ ਬਣਾ ਲੈਂਦੇ ਹਾਂ ਸੈਂਡਵਿਚ। ਉਹਦੇ ਨੂੰ ਚਾਹ ਉਬਲ ਜੂਗੀ ਤੇ ਮਸਾਲੇ ਪਾ ਲੈਂਦੇ ਹਾਂ ਇਸ ਦੇ ਵਿੱਚ। ਜ਼ਿਆਦਾ ਮਸਾਲੇ ਨਹੀਂ ਪਾਉਂਦੇ ਗੇ, ਬਸ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਤੇ ਚਾਟ ਮਸਾਲਾ ਪਾ ਦੂੰਗੇ ਇਸ ਦੇ ਵਿੱਚ, ਕਿਉਂਕਿ ਜ਼ਿਆਦਾ ਮਸਾਲੇ ਵੀ ਫਿਰ ਤੰਗ ਕਰਦੇ ਹੈਗੇ। ਇਸ ਤਰ੍ਹਾਂ ਬੱਚੇ ਕੋਈ ਨਾ ਕੋਈ ਚੀਜ਼ ਚਾਹੇ ਆਪਾਂ ਘਰੇ ਬਣਾ ਕੇ ਦੇਈਏ ਚਾਹੇ ਬਾਹਰੋਂ ਖਾਣ, ਕੋਈ ਨਾ ਕੋਈ ਚੀਜ਼ ਤਾਂ ਖਾ ਹੀ ਲੈਂਦੇ ਹੈਗੇ ਡੇਲੀ ਵਾਂਗੂ। ਘਰੇ ਬਣਾਈ ਚੀਜ਼ ਫਿਰ ਵੀ ਆਪਾਂ ਨੂੰ ਮਸਾਲਿਆਂ ਦਾ ਪਤਾ ਹੁੰਦਾ, ਪਰ ਜਿਹੜੀ ਬਾਹਰੋਂ ਖਾਂਦੇ ਉਹਦਾ ਨਹੀਂ ਪਤਾ ਹੁੰਦਾ ਵੀ ਕਿਸ ਤਰ੍ਹਾਂ ਦੀ ਚੀਜ਼ ਪਾਈ ਹੁੰਦੀ ਉਹਦੇ ਵਿੱਚ, ਕਿਸ ਤਰ੍ਹਾਂ ਦੇ ਮਸਾਲੇ ਪਾਏ ਹੁੰਦੇ ਹੈਗੇ। ਅਤੇ ਤਿੰਨ ਚਾਰ ਕਾਲੀਆਂ ਮਿਰਚਾਂ ਕੁੱਟ ਕੇ ਉਹ ਵੀ ਪਾ ਦੂੰਗੇ ਇਸ ਦੇ ਵਿੱਚ, ਅਤੇ ਹਰਾ ਧਨੀਆ ਕੱਟ ਕੇ ਆਪਾਂ ਉਹ ਪਾ ਲਾਂਗੇ ਅਤੇ ਮਿਕਸ ਕਰ ਲੈਂਦੇ ਇਸ ਨੂੰ। ਹੁਣ ਆਪਾਂ ਹੱਥ ਦੇ ਨਾਲ ਹੀ ਮਿਕਸ ਕਰ ਲੂੰਗੇ ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ। ਅਤੇ ਚਾਹ ਉਬਲ ਗਈ ਸੀ ਅਤੇ ਉਸ ਦੇ ਵਿੱਚ ਵੀ ਹੁਣ ਦੁੱਧ ਪਾ ਦੂੰਗੀ ਮੈਂ। ਅਤੇ ਅਰਮਾਨ ਵੀ ਕਿਚਨ ਦੇ ਵਿੱਚ ਹੀ ਆ ਗਿਆ ਸੀਗਾ, ਅਤੇ ਮੈਂ ਉਹਨੂੰ ਕਿਹਾ ਸੀ ਵੀ ਚਲੋ ਚਾਹ 'ਚ ਦੁੱਧ ਪਾ ਤਾ ਅਤੇ ਤੂੰ ਚਾਹ ਕੋਲੇ ਖੜ੍ਹ ਜਾ, ਚਾਹ ਨਾ ਨਿਕਲ ਜੇ ਬਾਹਰ। ਹਰਾ ਧਨੀਆ ਪਾ ਤਾ ਸੀਗਾ ਅਤੇ ਬਸ ਇਸ ਨੂੰ ਬਣਾ ਦਿੰਦੀ ਹਾਂ ਮੈਂ ਹੁਣ, ਕਿਉਂਕਿ ਇਹ ਚੀਜ਼ ਗਰਮ ਗਰਮ ਹੀ ਵਧੀਆ ਲੱਗਦੀ ਹੈਗੀ। ਜੇਕਰ ਪਹਿਲਾਂ ਬਣਾ ਕੇ ਰੱਖ ਦਿੰਦੇ ਹਾਂ ਤਾਂ ਠੰਡੀ ਹੋ ਜਾਂਦੀ ਅਤੇ ਫਿਰ ਖਾਣ ਦੇ ਵਿੱਚ ਵਧੀਆ ਨਹੀਂ ਲੱਗਦੀ ਗੀ। ਅਤੇ ਤਾਂ ਕਰਕੇ ਜਦੋਂ ਵੀ ਮੈਂ ਬਣਾਉਣੀ ਇਸ ਤਰ੍ਹਾਂ ਦੀ ਚੀਜ਼ ਅਤੇ ਬਸ ਜਦੋਂ ਮੈਨੂੰ ਐਂ ਹੁੰਦਾ ਵੀ ਟਾਈਮ ਹੋ ਗਿਆ ਵੀ ਸਕੂਲੋਂ, ਹੁਣ ਮੈਨੂੰ ਪਤਾ ਹੀ ਹੁੰਦਾ ਵੀ ਪੰਜ ਵਜੇ ਇਹ ਸਹੀ ਘਰੇ ਆ ਜਾਂਦਾ ਅਰਮਾਨ, ਵੀ ਜੇ ਕਦੇ ਫਾਟਕ ਲੱਗ ਜੇ ਤਾਂ ਕੀ ਕਹਿਣਾ, ਲੇਟ ਹੋ ਜੇ, ਅਤੇ ਬਸ ਇਹਦੇ ਆਏ ਤੋਂ ਹੀ ਬਣਾਉਣੀ ਹੁੰਦੀ ਹੈ ਮੈਂ।
ਬ੍ਰੈਡ ਦੇ ਉੱਪਰ ਚੰਗੀ ਤਰ੍ਹਾਂ ਹੁਣ ਆਪਾਂ ਜਿਹੜਾ ਇਹ ਬਣਾ ਕੇ ਰੱਖਿਆ ਆਲੂਆਂ ਵਾਲਾ ਮਿਸ਼ਰਣ ਤੇ ਇਹਨੂੰ ਲਾ ਕੇ ਤੇ ਬਸ ਬਣਾ ਦਿੰਦੇ ਆਪਾਂ। ਇਸੇ ਤਰ੍ਹਾਂ ਦੂਸਰਿਆਂ 'ਤੇ ਲਗਾ ਲਾਂਗੇ। ਤੇ ਸੌਸ ਵਗੈਰਾ ਮੈਂ ਨਹੀਂ ਲਗਾਈ ਗੀ ਬ੍ਰੈਡ ਦੇ ਉੱਪਰ, ਤੇ ਬੱਚਿਆਂ ਨੇ ਵੈਸੇ ਸੌਸ ਖਾਣੀ ਹੋਈ ਨਾਲ ਨਾਲ ਲਾ ਕੇ ਖਾ ਲੈਣਗੇ। ਤੇ ਬਾਕੀ ਕਈ ਵਾਰੀ ਮਲਾਈ ਲਗਾ ਕੇ ਵੀ ਬ੍ਰੈਡ ਦੇ ਉੱਪਰ ਬੱਚੇ ਖਾ ਲੈਂਦੇ ਆ, ਤੇ ਮਲਾਈ ਲਗਾ ਕੇ ਵੀ ਬ੍ਰੈਡ ਬਹੁਤ ਵਧੀਆ ਲੱਗਦੇ ਆ ਖਾਣ ਵਿੱਚ। ਤੇ ਉਮੀਦ ਕਰਦੇ ਆ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹੋਣੀਆਂ। ਜੇਕਰ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈਗੀ। ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾ ਗਾ। ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੌਸਲਾ ਮਿਲਦਾ ਵੀਡੀਓ ਬਣਾਉਣ ਦਾ। ਸਾਨੂੰ ਐਂ ਹੁੰਦਾ ਵੀ ਜਦੋਂ ਤੁਸੀਂ ਕਮੈਂਟ ਕਰਦੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀਆਂ ਗੀਆਂ ਤੇ ਸਾਡਾ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਗਾ। ਲਓ ਜੀ, ਦੋ ਬਣ ਗਏ ਆ ਤੇ ਉਸ ਨੂੰ ਕੱਟ ਕੇ ਆਪਾਂ ਤੇ ਦੇ ਦਿੰਦੇ ਆ ਅਰਮਾਨ ਨੂੰ ਖਾਣ ਨੂੰ। ਚਾਹ ਪਾ ਕੇ ਦੇ ਦਾਂਗੇ ਨਾਲ, ਤੇ ਬਸ ਪ੍ਰਭ ਨੂੰ ਆਵਾਜ਼ ਲਗਾ ਦਿੰਦੇ, ਉਹ ਵੀ ਆ ਜੂਗੀ ਨੀਚੇ ਤੇ ਉਹ ਵੀ ਖਾ ਲੂਗੀ। ਤੇ ਜੇਕਰ ਵੀਡੀਓ ਦੇ ਵਿੱਚ ਕੋਈ ਕਮੀ ਲੱਗਦੀ ਹੁੰਦੀ ਹੈ ਤੁਸੀਂ ਉਹ ਵੀ ਦੱਸਿਆ ਕਰੋ ਜੀ ਕਮੈਂਟ ਬਾਕਸ ਦੇ ਵਿੱਚ। ਤੇ ਤੁਹਾਨੂੰ ਕਿਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈਗੀ ਤੇ ਤੁਸੀਂ ਉਹ ਵੀ ਦੱਸ ਦਿਆ ਕਰੋ ਜੀ ਕਮੈਂਟ ਕਰਕੇ, ਆਪਾਂ ਉਸ ਤਰ੍ਹਾਂ ਦੀ ਵੀਡੀਓ ਬਣਾ ਲਿਆ ਕਰਾਂਗੇ ਤੁਹਾਡੇ ਨਾਲ। ਵੀ ਤੁਸੀਂ ਕਿਸ ਚੀਜ਼ ਦੀ ਵੀਡੀਓ ਦੇਖਣਾ ਚਾਹੁੰਦੇ ਹੋਗੇ, ਆਪਾਂ ਉਸ ਤਰ੍ਹਾਂ ਦੀ ਵੀਡੀਓ ਬਣਾ ਦਿਆ ਕਰਾਂਗੇ। ਕੋਸ਼ਿਸ਼ ਕਰਾਂਗੇ ਜੀ ਜਿੰਨਾ ਕੁ ਹੋ ਸਕੇ ਆਪਾਂ ਬਣਾਉਣ ਦੀ ਤੁਹਾਡੀ ਪਸੰਦ ਦੀ ਵੀਡੀਓ। ਤੇ ਲਓ ਜੀ, ਆਪਾਂ ਇਸੇ ਤਰ੍ਹਾਂ ਸਾਰੇ ਬਣਾ ਲੈਂਦੇ ਹੈਗੇ ਤੇ ਆਪਾਂ ਆਪਣੀ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਾਂਗੇ। ਉਮੀਦ ਕਰਦੇ ਹਾਂ ਪਸੰਦ ਆਈ ਹੋਊਗੀ। ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਤੇ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।